ਇਹ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ ਤੇ ਸਾਰੇ ਕਿਸਾਨ ਵੀਰਾਂ ਨਾਲ ਸ਼ੇਅਰ ਕਰ ਦਿਓ ਜਿੰਨੇ ਆਲ ਵਰਲਡ ਦੇ ਵਿੱਚ ਕਿਸਾਨ ਰਹਿੰਦੇ ਆ। ਆਲ ਵਰਲਡ ਦੀ ਗੱਲ ਕੀਤੀ ਆਪਾਂ, ਉਹਨਾਂ ਨਾਲ ਸ਼ੇਅਰ ਕਰ ਦਿਓ ਯਾਰ।
ਹਾਂ
ਇਹ ਨਵੀਂ ਤਕਨੀਕ ਦੇ ਨਾਲ ਅਸੀਂ ਅੱਜ ਝੋਨੇ ਦੇ ਵਿੱਚ ਯੂਰੀਆ ਪਾ ਰਹੇ ਹਾਂ।
ਹਾਂ, ਨਿੱਕੇ ਤੋਂ ਲੈ ਕੇ ਵੱਡੇ ਕਿਸਾਨ। ਹਾਂ,
ਇੱਥੇ ਵਿਦਵਾਨ ਇਹ ਵੀ ਕਹਿਣਗੇ ਵੀ ਯਾਰ ਬਾਈ ਇਹ ਤਾਂ ਪੁਰਾਣਾ ਹੋ ਗਿਆ, ਇਹ ਐ ਹੋ ਗਿਆ। ਨਹੀਂ, ਸਾਡੇ ਹੁਣ ਆਇਆ ਇਹ ਸਿਸਟਮ।
ਸਾਡੇ ਤਰੀਕੇ ਦੇ ਵਿੱਚ ਹੋਣਾ।
ਕਈ ਬੰਦਿਆਂ ਨੂੰ ਸਾਡੇ ਵਰਗੇ ਹੈਗੇ ਆ, ਕਈ ਕਿਸਾਨ ਭਰਾਵਾਂ ਨੂੰ ਨਹੀਂ ਵੀ ਪਤਾ, ਉਹਨਾਂ ਤੱਕ ਪਹੁੰਚਦੀ ਕਰ ਦਿਓ ਬਸ, ਮੇਨ ਮਕਸਦ ਇਹ ਹੈ।
ਠੀਕ। ਹਾਂ
ਠੀਕ ਹੈ, ਆਹ ਪਿਆ ਯੂਰੀਏ ਵਾਲਾ ਗੱਟਾ ਤੇ ਆਹ ਪਿਆ ਸਾਡਾ ਇਹ ਡੱਬਾ।
ਹਾਂ ਹਾਂ, ਇਹਦੀ ਅਸੀਂ ਮਿਣਤੀ ਆ।
ਇਹ ਅਸੀਂ ਇਹਦੇ ਨਾਲ ਭਰ ਲੈਨੇ ਆ ਇੱਕ, ਤੇ ਆਹ ਬਾਲਟੀ 'ਚ ਖੋਰ ਲੈਨੇ ਆ।
ਹਾਂ, ਠੀਕ ਆ।
ਭਰ ਕੇ ਇਹਦੇ 'ਚ ਇੱਕ ਪਾ ਦੇ, ਇੱਕ ਇਹਦੇ 'ਚ ਪਾ ਦੇ, ਵਿੱਚ ਪਾਣੀ ਪਾ ਦੇ, ਹੱਥ ਮਾਰ ਦਿਓ ਤੇ ਖੁਰ ਗਿਆ, ਕੰਮ ਨਿਬੜ ਗਿਆ।
ਹਾਂ ਹਾਂ, ਮੁੜ ਕੇ ਢੋਲੀ ਦੇ ਵਿੱਚ ਪਾ ਦੇ।
ਬਸ ਉਹ ਢੋਲੀ ਚੱਲੀ ਜਾਂਦੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ ਸਾਰਾ ਸਿਸਟਮ। ਐਤਕੀ ਤੁਹਾਨੂੰ ਝਡੂੰਗੇ ਚੱਕਣ ਦੀ ਲੋੜ ਨਹੀਂ, ਝਡੂੰਗੇ ਐਤਕੀ ਤੁਹਾਨੂੰ ਚੱਕਣ ਨਹੀਂ ਦੇਣੇ, ਬਸ ਗੱਲ ਖਤਮ। ਠੀਕ ਹੈ, ਆਹ ਝਡੂੰਗਾ ਚੱਕ ਕੇ ਦਿਖਾਈ। ਬਣਾਇਆ ਤਾਂ ਆਪਾਂ ਬਹੁਤ ਵਧੀਆ ਸੀ ਪਹਿਲਾਂ, ਆਪਾਂ ਦੱਸਣਾ ਵੀ ਇਹ ਚੱਕਣ ਦੀ ਲੋੜ ਨਹੀਂ,
ਆਹ ਦੇਖ ਲਓ ਭਰਾਵੋ, ਆਹ ਸੜਤਾ ਮੈਂ ਪਾਸੇ ਕਰਕੇ ਨੂੰ,
ਸਿੱਟਣਾ ਨਹੀਂ, ਇਹਨੂੰ ਸਾਂਭਣਾ ਬਸ। ਇੱਧਰ ਲਿਆ ਇੱਥੋਂ।
ਆਹ ਵੇਖ ਬਣਾਇਆ ਵਾ ਮੇਰਾ।
ਹਾਂ ਹਾਂ, ਇਹ ਚ ਗੁੱਤ ਗੱਤ ਪਾ ਕੇ ਆਪਾਂ ਪਿਛਲੇ ਸਾਲ ਸੈੱਟ ਕਰਾ ਕੇ ਨਵੇਂ ਬਣਵਾਏ ਸੀ ਛੇ ਸੱਤ, ਤੇ ਇਹ ਰੱਖਦੇ ਹੁਣ ਸਾਂਭ ਕੇ, ਫੇਰ ਕਦੇ ਲੋੜ ਪੈ ਜਾਂਦੀ ਹੈ ਇਹਦਾ।
ਹਾਂ
ਠੀਕ ਹੈ, ਤੇ ਕਿਸਾਨ ਵੀਰੋ ਗੱਲ ਏਦਾਂ ਵੀ ਆਪਾਂ ਆਹ ਢੋਲੀ ਦੇ ਵਿੱਚ ਪਾਈ ਜਾਂਦੇ ਆ ਯੂਰੀਆ ਘੋਲ ਘੋਲ ਕੇ।
ਹਾਂ
ਠੀਕ ਹੈ, ਆਹ ਬਾਲਟੀਆਂ ਤੇ ਬਾਕੀ ਉਰੇ ਆ ਕੇ ਦੱਸਦਾ ਮੈਂ ਤੁਹਾਨੂੰ।
ਹਾਂ,
ਆਹ ਦੇਖੋ ਬਾਈ, ਅਸੀਂ ਭਰ ਭਰ ਕੇ ਆਹ ਪਾਈ ਜਾਂਦੇ ਹਾਂ ਡੱਬਾ ਜਾਂ ਇੱਕ ਪਾਉਣਾ ਇੱਕ ਬਾਲਟੀ ਦੇ ਵਿੱਚ। ਅਗਲੀ ਵਾਰੀ ਅਸੀਂ ਜਮਾਂ ਸਿਸਟਮ ਬਦਲ ਦਿਆਂਗੇ, ਇਹਦਾ ਸਾਡਾ ਟਰਾਇਲ ਹੈ। ਠੀਕ ਹੈ, ਅਗਲੀ ਵਾਰੀ ਅਸੀਂ ਵੱਡਾ ਡਰਮ ਲੈ ਕੇ ਆਵਾਂਗੇ, ਉਹਦੇ ਨਾਲ ਸੈਟਿੰਗ ਕਰਾਂਗੇ, ਫਿਰ ਉਹ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਉਹਦੇ 'ਚ। ਆਹ ਤਾਂ ਸਾਡਾ ਟਰਾਇਲ ਹੋ ਰਿਹਾ, ਪਰ ਸਾਨੂੰ ਐ ਲੱਗਦਾ ਵੀ ਜਿਵੇਂ ਯਾਰ ਟਰਾਇਲ ਇਹ ਕਾਮਯਾਬ ਹੋ ਜਾਊਗਾ। ਠੀਕ ਹੈ, ਵੀਡੀਓ ਖਿੱਚ ਕੇ ਸ਼ੇਅਰ ਕਰ ਦਿਓ।
ਆਹ ਲੈ ਭਰਾਵਾ, ਸਾਡਾ ਟਰਾਇਲ ਹੈ ਐਦਾਂ।
ਆਹ ਦੇਖ ਲਓ,
ਇਹ ਵੱਢੋ ਆਪਣੀ ਜਿਹੜੀ ਆਪਾਂ ਕੱਖਾਂ 'ਚ ਦਵਾਈ ਪਾਉਂਦੇ ਆ, ਉਹ ਲੀਟਰ ਵੱਢ ਲਓ, ਉਹਦੇ ਨਾਲ ਮਿਣ ਕੇ ਵੀਹ
ਬਸ ਸਾਰਾ ਦੇਸੀ ਤਰੀਕੇ ਨਾਲ ਕਰ ਰਹੇ ਹਾਂ ਆਪਾਂ। ਇਹਨੂੰ ਝਾੜ ਦੇ ਮੱਲਾ, ਝਾੜ ਦੇ ਇਹਨੂੰ।
ਵੀਹ ਲੀਟਰ ਵਾਲੇ ਢੋਲੇ 'ਚ ਪਾ ਲਿਓ।
ਬਾਕੀ ਤੁਹਾਨੂੰ ਸਾਰਾ ਦਿਖਾਉਣੇ ਆ,
ਰੰਗ ਵਾਲੀਆਂ ਬਾਲਟੀਆਂ ਲੈ ਲਓ ਬਾਈ, ਵੀਹ ਵੀਹ ਲੀਟਰ ਵਾਲੀਆਂ। ਚੱਕ ਐ ਛੱਡੋ।
ਵੱਡੇ ਡਰਮ 'ਚ ਪਾ ਕੇ ਦੇਖਾਂਗੇ ਫਿਰ ਆਪਾਂ ਅਗਲੀ ਵਾਰੀ।
ਹਾਂ, ਇਹ ਨਹੀਂ ਫਿਰ ਖਾਧੀ ਪੀਤੀ ਨਾ ਸਾਡੀ ਨਿੰਦਿਆ ਕਰੋ।
ਇਹ ਤਾਂ ਜਸਟ ਟਰਾਇਲ ਕਰ ਰਹੇ ਹਾਂ ਆਪਾਂ। ਠੀਕ ਹੈ,
ਚੱਕ, ਓਕੇ ਹੋਇਆ ਕੰਮ ਹੁਣ।
ਤੇ ਮਾੜਾ ਜਿਹਾ ਹੱਥ ਮਾਰ ਦੇ ਚ, ਹੱਥ ਮਾਰ ਦੇ।
ਐਸੇ ਘੋਲ ਦਿਓ ਬਾਈ, ਐਸੇ ਐਸੇ।
ਠੀਕ ਹੈ, ਤੇ ਇੱਕ ਜਿਹੜਾ ਆਪਾਂ ਡੀਏਪੀ ਤੇ ਦੂਜਾ ਪਟਾਸ ਲਟਰ ਪਟਰ ਬੀਜਿਆ ਹੈਗਾ ਆਪਾਂ ਮਸ਼ੀਨ ਨਾਲ ਰਾਜ ਲੈ ਰਹੇ, ਉਹ ਵੀ ਦੱਸ ਦੇ, ਉਹ ਵੀਡੀਓ ਆਪਾਂ ਲੈ ਕੇ ਆਵਾਂਗੇ ਉਹ ਵੀ।
ਠੀਕ। ਉਹ ਉਹ ਵੀਰੇ ਕਣਕ ਵਾਲੀ ਮਸ਼ੀਨ ਨਾਲ।
ਐਤਕੀ ਤੁਹਾਨੂੰ ਦੱਸਿਆ ਵੀ ਆਪਾਂ ਝੜੂੰਗੇ ਦਾ ਕੰਮ ਹੀ ਨਿਬੇੜਤਾ।
ਹਾਂ
ਬੰਦੇ ਕਹਿੰਦੇ ਥੱਕ ਜਾਂਦੇ ਆ ਝੋਨੇ 'ਚ ਗੇੜੇ ਕੱਢਦੇ ਕੱਢਦੇ। ਠੀਕ ਹੈ, ਤੇ ਐਤਕੀ ਇਹਨਾਂ ਨੂੰ ਥਕਾਵਟ ਹੋਣ ਹੀ ਦੇਣੀ ਆਪਾਂ, ਕੰਮ ਹੀ ਨਿਬੇੜਤਾ।
ਹਾਂ,
ਮਸ਼ੀਨ ਪਾ ਕੇ ਕਣਕ ਵਾਲੀ ਸਾਰਾ ਸਮਾਨ ਰਲਾ ਕੇ ਚੁੱਪ ਕਰਕੇ ਬੀਜ ਤੇ ਚੁੱਪ ਕਰਕੇ ਠੀਕ ਹੈ, ਤੇ ਹੱਥ ਮਾਰਤਾ ਜਮਾ ਖੁਰ ਗਿਆ, ਓਕੇ ਆ ਸਹੀ ਹੈ।
ਹਾਂ ਵੀਰੇ, ਓਕੇ ਜਮਾ ਓਕੇ ਦੀ ਰਿਪੋਰਟ ਆਊਗੀ ਹੁਣ।
ਹੋਰ ਕੁਝ ਕਹਿਣਾ?
ਬਸ ਸਿੱਖ ਲੈਣ ਸੌਖਾ ਖਾਰੂ,
ਸੌਖਾ ਜਗਾੜ ਆ ਯਾਰ, ਠੀਕ ਹੈ, ਕਰ ਕੁਰ ਕੇ ਦੇਖ ਲਓ, ਪਤਾ ਲੱਗ ਜੂ। ਇੱਕ ਗੱਟੇ ਤੋਂ ਕਰ ਰਹੇ ਆ ਆਪਾਂ ਵੀ, ਤੁਹਾਨੂੰ ਬਾਕੀ ਸਾਰਾ ਹੀ ਦੱਸਾਂਗੇ ਅਸੀਂ ਬਾਅਦ ਚ ਐਂਡ 'ਚ। ਠੀਕ ਹੈ ਬਾਈ, ਧੰਨਵਾਦ। ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ, ਹਰ ਇੱਕ ਕਿਸਾਨ ਤੱਕ ਜਾਣੀ ਚਾਹੀਦੀ ਹੈ, ਹਰ ਇੱਕ ਕਿਸਾਨ ਤੱਕ। ਤੇ ਖੇਤੀਬਾੜੀ ਛੱਡਣ ਦਾ ਮੇਰੇ ਹਿਸਾਬ ਨਾਲ ਫਾਇਦਾ ਨਹੀਂ ਕੋਈ, ਜਿਹੜੇ ਕਹਿੰਦੇ ਯਾਰ ਠੇਕੇ ਤੇ ਲਾ ਦਿਓ ਐ। ਹੁਣ ਤਾਂ ਯਾਰ ਤਕਨੀਕ ਨਾਲ ਖੇਤੀ ਹੋਈ ਜਾਂਦੀ ਆ, ਹੁਣ ਮੈਨੂੰ ਲੱਗਦਾ ਨਹੀਂ ਕੋਈ ਫਿਕਰ ਫਾਕੇ ਵਾਲੀ ਗੱਲਬਾਤ ਆ ਕਿ ਨਹੀਂ ਰਾਜ, ਹਨਾ?
ਕੋਈ ਫਿਕਰ ਵਾਲੀ ਨਹੀਂ।
ਹੁਣ ਤਾਂ ਕੋਈ ਹੈ ਹੀ ਨਹੀਂ ਗੱਲਬਾਤ।
ਉਹ
ਆਪਾਂ ਮੈਨੂੰ ਐ ਦੱਸ, ਜਿੱਦਾਂ ਝੋਨਾ ਲਾਇਆ ਆਪਾਂ ਕਾਇਰੀ ਝੋਨੇ 'ਚ ਬੜੇ ਆ ਬੜੇ ਆਪਾਂ।
ਮੈਂ ਤੈਨੂੰ ਦੱਸਾਂ ਬਾਈ ਖੇਤੀ ਦਾ ਕੀ ਰਿਜ਼ਲਟ ਆ। ਖੇਤੀ 'ਚ ਪਹਿਲੀ ਗੱਲ ਤਾਂ ਬੰਦਾ ਨਸ਼ੇ ਪੱਤਾ ਤੋਂ ਬਚਦਾ, ਟੀਕਿਆਂ ਤੋਂ ਹੈ ਲਾਲਚ ਲੱਗਿਆ ਰਹਿੰਦਾ ਹੈ।
ਹਾਂ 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 ਹਾਂ
ਤੇ ਨਹੀਂ ਭਰਾਵੋ ਤੁਹਾਡੇ ਘਰ ਹੋ ਜਾਣਗੇ ਵਿਹਲੇ ਤੇ ਉਧਰ ਵੀ ਚਿੱਟਾ ਲਾਈ ਜਾਣਾ ਟੱਬਰ।
ਬਸ ਇੱਕ ਬਾਹਰ ਵਾਲਾ ਪੰਜਾਬੀਆਂ ਨੂੰ ਸੁਨੇਹਾ ਦੇ ਵੀ ਬਾਹਰ ਨਾ ਜਾਓ, ਆ ਤੁਹਾਨੂੰ ਖੇਤੀ ਤੁਹਾਡੀ ਬਾਜਾਂ ਮਾਰੀ ਜਾਂਦੀ ਆ, ਇੱਥੇ ਆਓ ਚੁੱਪ ਕਰਕੇ।
ਹਾਂ, ਜੇ ਸੰਭਾਲਣੀ ਆ ਤੇ ਸੰਭਾਲ ਲਓ, ਤੇ ਨਹੀਂ ਭਈਏ ਤਾਂ ਸਾਂਭ ਹੀ ਲੈਣਗੇ।
ਹੈਂ ਹਾਂ ਬਸ।
ਜੁਗਣ ਦੀ ਜਕਣ ਦੀ।
ਤੇ ਆਹ ਦੇਖ ਲਓ ਢੋਲੀ ਆਪਣੀ ਖਤਮ ਹੋ ਗਈ ਮੇਰੇ ਵੀਰਿਓ।
ਹਾਂ, ਅਸੀਂ ਇਹਦੇ ਚ ਬਾਲਟੀ ਹੁਣ ਪਲਟਣ ਲੱਗਿਆ ਸੀ, ਬਿਲਕੁਲ ਸੱਚੀ ਗੱਲ ਆ ਇਹ।
ਤੇ ਪਾ ਦੇ ਆਹ ਛੋਟੀ ਪਾ ਦੇ ਪਹਿਲਾਂ,
ਇਹ ਤਾਂ ਗਲਤ
ਉਰੇ ਬੈ ਇੱਕ ਵਾਰੀ ਹੱਥ ਮਾਰ ਦਿਓ, ਖੁਰ ਜਾਂਦਾ, ਲੋੜ ਹੀ ਨਹੀਂ ਵਾਰੀ ਵਾਰੀ ਹੱਥ ਮਾਰਨ ਦੀ, ਠੀਕ ਹੈ।
ਆ
ਬਾਕੀ ਯਾਰ ਮੇਨ ਮਕਸਦ ਸਾਡਾ ਇਹ ਹੈ ਵੀ ਜਿਹੜਾ ਇਹ ਯੂਰੀਆ ਪਾਉਣ ਦਾ, ਇਹ ਸਿਸਟਮ ਅਪਣਾਉਣ ਦਾ ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜਾ ਹੁਣ ਆ ਯੂਰੀਆ ਇਹਦੇ ਖਾਲ ਰਾਹੀਂ, ਆਹ ਢੋਲੀ ਰਾਹੀਂ ਜਾ ਰਿਹਾ।
ਲੋ।
ਆ ਦੇਖੋ ਖਾਲੀ ਹੋ ਗਈ, ਠੀਕ ਹੈ, ਤੁਹਾਨੂੰ ਪਤਾ ਲੱਗਦੀ ਹੋਊ ਇਹਦੇ 'ਚ ਜਿਹਦਾ ਇਹਦੇ ਰਾਹੀਂ ਜਾ ਰਿਹਾ ਨਾ, ਉਹ ਕੱਲੇ ਕੱਲੇ ਬੂਟੇ ਨੂੰ ਲੱਗੂ ਯਾਰ। ਜਿਵੇਂ ਆਪਾਂ ਝਡੂੰਗੇ ਭਰ ਭਰ ਸਿੱਟਦੇ ਆ, ਆਮ ਆਪਾਂ ਝਡੂੰਗੇ ਭਰ ਭਰ ਸਿੱਟਦੇ ਆ ਬਾਣਾਂ ਦੇ ਵਿੱਚ, ਉਹਦੇ ਚ ਆਪਾਂ ਕਹਿੰਦੇ ਯਾਰ ਡੱਬ ਪੈ ਗਏ ਯਾਰ, ਆਹ ਡੱਬ ਦੱਸਣ ਲੱਗ ਜਾਂਦੇ ਆ,
ਆ ਵੀਰੇ ਮੱਕੀ ਤੋਂ ਜਾਣਕਾਰੀ ਮਿਲੀ ਆ ਸਾਰੀ।
ਠੀਕ ਹੈ। ਐਤਕੀ ਕੀ ਅਸੀਂ ਦਾ ਦੋ ਤਿੰਨ ਸਾਲ ਹੋ ਗਏ ਆ ਮੱਕੀ ਤੇ ਛਿੜਕ।
ਆ ਵੀਰੇ
ਮਾੜੀ ਜੀ ਪੈਪ ਦਿਖਾ ਦੇ ਚੱਕ ਕੇ ਵੀ ਪਹਾਰਾ ਚੱਲ ਰਿਹਾ,
ਚੱਲ ਰਹੇ ਆ ਨੱਬੇ ਨੱਬੇ ਕਰ ਰਹੇ।
ਮਾੜਾ ਜਿਹਾ ਦਿਖਾ ਦੇ।
ਓਏ ਖੜ ਜਾ ਖੜ ਜਾ ਓਏ ਅਮਲਿਆ ਖੜ ਜਾ ਓਏ ਅਮਲਿਆ ਖੜ ਜਾ ਓਏ।
ਆਹ ਦੇਖੋ, ਕਈ ਭਰਾ ਕਹਿ ਦੇਣਗੇ ਯਾਰ ਨਹੀਂ ਬਾਈ ਉਵੇਂ ਉਹ ਕਰੀ ਜਾਂਦੇ। ਆਹ ਦੇਖੋ ਪਹਾਰਾ ਚੱਲ ਰਿਹਾ ਤੇ ਧਰ ਦੇ ਹੁਣ ਇਹਨੂੰ ਵਿੱਚ ਉਵੇਂ ਹੀ, ਠੀਕ ਹੈ, ਉਵੇਂ ਜਿਕਰੀ ਇੱਟ ਧਰ ਦੇ ਉੱਤੇ। ਇਹ ਕਹਿੰਦਾ ਰਾਜ ਕਹਿੰਦਾ ਵੀ ਐਂ ਕਰਕੇ ਕਹਿੰਦਾ ਪਹਾਰਾ ਉੱਡਦਾ ਪਰੇ ਨੂੰ ਜਾਂਦਾ ਝੋਨੇ ਕੰਨੀ ਨੂੰ, ਫਿਰ ਇਹਦਾ ਇਲਾਜ ਕਰਤਾ, ਉੱਤੇ ਆਪਾਂ ਫੱਟੀ ਧਰਤੀ, ਪਹਾਰਾ ਉੱਡਦਾ ਨਹੀਂ ਹੁਣ, ਠੀਕ ਹੈ। ਹੁਣ ਵਿੱਚ ਹੀ ਜਾਈ ਜਾਂਦਾ ਖਾਲ ਦੇ ਖੁਰ ਖੁਰ, ਸਮਾਰ ਕੇ ਧਰ ਦੇ,
ਹੂੰ ਇਹ ਅੱਛੀ ਤਰ੍ਹਾਂ ਕਰਕੇ ਵਿੱਚੀ ਦੱਬੀ ਜਾਂਦੀ ਆ ਪੈਪ, ਐਸੇ ਐਸੇ ਚੱਲ ਚੱਲ ਰਿਹਾ ਚੱਲ ਰਿਹਾ ਇਸੇ ਕਰਕੇ।
ਆ ਇੱਥੇ ਰੱਖ, ਇੱਕ ਹੱਥ ਨਾਲ ਫੜ ਲਾ ਨਾ ਪਹਿਲਾਂ। ਇਹ ਟ੍ਰਾਇਲ ਬਾਈ ਆਪਾਂ ਨਾ ਇੱਕ ਕਿੱਲੇ ਤੇ ਕਰਕੇ ਹੀ ਦੇਖਿਆ, ਇੱਕ ਕਿੱਲੇ ਤੇ ਢੋਲੀ ਵਾਲਾ ਸਿਸਟਮ ਹੈ ਜਿਹੜਾ, ਠੀਕ ਹੈ। ਕਿੰਨਾ ਟਾਈਮ ਲੱਗਿਆ, ਕੀ ਸਿਸਟਮ ਲੱਗਿਆ ਹਨਾ, ਕਿੰਨਾ ਬਚ ਗਿਆ। ਆਹ ਦੇਖੋ ਜਿਹੜਾ ਬਚਿਆ ਉਹ ਮੇਰੇ ਹਿਸਾਬ ਨਾਲ ਗੱਟੇ ਦੇ ਵਿੱਚੋਂ ਆਪਾਂ ਨਾਰਮਲੀ ਗੱਟਾ ਪਾਉਂਦੇ ਆ ਲੋਕ, ਗੱਟੇ ਚੋਂ ਪੰਜ ਸੱਤ ਕਿਲੋ, ਪੰਜ ਕਿਲੋ ਬਚਿਆ ਹੋਣਾ, ਠੀਕ ਹੈ। ਤੇ ਮਾੜਾ ਮੋਟਾ ਮਾਲ ਇੱਧਰ ਪਿਆ, ਛੇ ਸੱਤ ਕਿਲੋ ਮੰਨ ਲਓ ਤੁਸੀਂ। ਢੋਲੀ ਤਾਂ ਆਲਮੋਸਟ ਵਿਹਲੀ ਹੋ ਹੀ ਗਈ, ਠੀਕ ਹੈ। ਪਹਾਰਾ ਦੇਖ ਲਓ ਬੰਦ ਕਰ ਕਰ। ਪਹਿਲਾਂ ਅਸੀਂ ਟ੍ਰਾਇਲ ਆ ਮੱਕੀ ਤੇ ਕਰਦੇ ਹੁੰਦੇ ਸੀ, ਗੱਟਾ ਧਰ ਕੇ ਸਿੱਧਾ, ਠੀਕ ਹੈ। ਤੇ ਐਤਕੀ ਅਸੀਂ ਸਿਸਟਮ ਜਿਹੜਾ ਇਹ ਚਲਾਇਆ ਢੋਲੀ ਵਾਲਾ। ਪਰ ਮੇਨ ਗੱਲ ਇਹੀ ਹੈ ਬਸ ਤੁਹਾਨੂੰ ਜਿਹੜੀ ਦੱਸੀ ਹੈ ਵੀ ਯਾਰ ਡੱਬ ਡੁੱਬ ਨਹੀਂ ਪੈਂਦੇ ਬਾਣਾਂ ਦੇ ਵਿੱਚ। ਆਪਾਂ ਕਹਿੰਦੇ ਯਾਰ ਝੋਨਾ ਖੱਟਾ ਹੋ ਗਿਆ, ਝੋਨਾ ਐ ਹੋ ਗਿਆ, ਜਿੱਥੇ ਜਿਹੜਾ ਯੂਰੀਆ ਉਹ ਵੱਧ ਘੱਟ ਡਿੱਗ ਪੈਂਦਾ, ਠੀਕ ਹੈ। ਤੇ ਬਾਕੀ ਇਹ ਟ੍ਰਾਇਲ ਹੈ ਮੇਰੇ।
ਭਾਈ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਮੇਰਾ ਵੀਰ, ਧੰਨਵਾਦ ਤੁਹਾਡਾ।
ਹਾਂ
ਤੇ ਹਰੇਕ ਕਿਸਾਨ ਕੋਲੇ ਪਹੁੰਚਾ ਦਿਓ ਮੇਰਾ ਭਾਈ, ਹੱਥ ਬੰਨ੍ਹ ਕੇ ਬੇਨਤੀ।
ਠੀਕ ਹੈ।